ਅੱਜ ਭਗਵੰਤ ਮਾਨ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਤੁਹਾਨੂੰ ਦੱਸ ਦਈਏ, ਅੱਜ ਜੋ ਹੈ ਚੰਡੀਗੜ੍ਹ ਦੇ ਮੇਅਰ ਇਲੈਕਸ਼ਨ ਦਾ ਰਿਜ਼ਲਟ ਆਇਆ ਸੀਗਾ, ਜਿਸ ਦੇ ਵਿੱਚ ਬੀਜੇਪੀ ਜਿੱਤ ਗਈ ਹੈਗੀ ਜੀ ਤੇ ਬੀਜੇਪੀ ਦਾ ਮੇਅਰ ਬਣ ਗਿਆ ਹੈਗਾ ਚੰਡੀਗੜ੍ਹ ਦੇ ਵਿੱਚ। ਤੁਹਾਨੂੰ ਇਹ ਵੀ ਦੱਸ ਦਈਏ ਕਿ ਆਪ ਪਾਰਟੀ ਜਿਹੜੀ ਹੈਗੀ, ਉਸਨੇ ਕਾਂਗਰਸ ਦੇ ਨਾਲ ਹੱਥ ਮਿਲਾਇਆ ਸੀਗਾ ਤੇ ਮਿਲ ਕੇ ਕੈਂਡੀਡੇਟ ਖੜਾ ਕੀਤਾ ਸੀਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਰਨ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਬੀਜੇਪੀ ਤੇ ਵੱਡੇ ਇਲਜ਼ਾਮ ਲਗਾਏ। ਉਹਨਾਂ ਨੇ ਕਿਹਾ, ਜਿਹੜਾ ਕਿ ਪ੍ਰੀਸਾਈਡਿੰਗ ਆਫੀਸਰ ਹੈਗਾ, ਉਸਨੇ ਕਿਉਂ ਘਪਲਾ ਕੀਤਾ ਹੈਗਾ, ਅਸੀਂ ਜਿੱਤ ਰਹੇ ਸੀਗੇ, ਸਾਨੂੰ ਹਰਾਇਆ ਹੈਗਾ, ਅਸੀਂ ਜੋ ਹੈ ਕੋਰਟ ਦੇ ਵਿੱਚ ਜਾਵਾਂਗੇ। ਤੇ ਤੁਹਾਨੂੰ ਦੱਸ ਦਈਏ ਜੀ, ਹਾਰ ਮਿਲੀ ਹੈਗੀ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ। ਇਲੈਕਸ਼ਨ ਜਿਹੜੇ ਸੀਗੇ ਜੀ ਮੇਅਰ ਦੇ, ਅੱਜ ਉਹਨਾਂ ਦਾ ਰਿਜ਼ਲਟ ਆਇਆ ਤੇ ਆਮ ਆਦਮੀ ਪਾਰਟੀ ਨੂੰ ਹਾਰ ਮਿਲੀ ਹੈਗੀ। ਹੁਣ ਤੁਹਾਨੂੰ ਦੱਸ ਦਈਏ, ਬੀਜੇਪੀ ਦਾ ਮੇਅਰ ਬਣ ਗਿਆ ਹੈਗਾ ਜੀ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਇੱਕ ਯੂਨੀਅਨ ਟੈਰੀਟਰੀ ਹੈਗੀ ਜੀ, ਜੋ ਪੰਜਾਬ ਔਰ ਹਰਿਆਣਾ ਦੋਨਾਂ ਦੀ ਹੈਗੀ ਹੈ ਜੀ ਕੈਪੀਟਲ। ਤੇ ਅੱਜ ਜੋ ਹੈ ਚੁਣਾਵ ਹਾਰ ਗਏ ਹੈਗੇ। ਭਗਵੰਤ ਮਾਨ ਸਾਹਿਬ ਨੇ ਜੋ ਹੈ ਦੁੱਖ ਜਤਾਇਆ। ਉਹਨਾਂ ਨੇ ਕਿਹਾ, ਅੱਜ ਇਹ ਲੋਕਤੰਤਰ ਦਾ ਕਾਲਾ ਦਿਨ ਹੈਗਾ। ਬੀਜੇਪੀ ਨੇ ਇਹ ਚੀਜ਼ ਜੋ ਹੈ ਪਹਿਲੇ ਵੀ ਕੀਤੀ ਹੈਗੀ ਹੈ, ਸੈਂਟਰ ਸਰਕਾਰ ਜਿਹੜੀ ਹੈਗੀ ਫਿਰ ਜੋ ਹੈ ਘਪਲਾ ਕਰ ਗਈ। ਤੇ ਇਹ ਮੀਡੀਆ ਵਾਲਿਆਂ ਨੂੰ ਵੀ ਕਿਹਾ, ਤੁਸੀਂ ਇਹਨੂੰ ਜ਼ਰੂਰ ਦਿਖਾਓ। ਤੇ ਤੁਹਾਨੂੰ ਦੱਸ ਦਈਏ ਜੀ, ਵੱਡੀ ਖਬਰ, ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਅਲਾਇੰਸ ਹੋਇਆ ਸੀਗਾ ਚੰਡੀਗੜ੍ਹ ਦੇ ਮੇਅਰ ਚੁਣਾਵ ਦੇ ਲਈ, ਜੋ ਦੋਨੋਂ ਪਾਰਟੀਆਂ ਹਾਰ ਗਈ ਹੈਗੀਆਂ ਤੇ ਬੀਜੇਪੀ ਨੇ ਇੱਕ ਵਾਰ ਫਿਰ ਜੋ ਹੈ ਜਿੱਤ ਹਾਸਿਲ ਕੀਤੀ ਹੈਗੀ ਆ ਆਪਣੀ ਆਪੋਜੀਸ਼ਨ ਦੇ ਉੱਤੇ। ਤੁਸੀਂ ਇਸ ਬਾਰੇ ਕੀ ਕਹੋਗੇ ਕਿ ਭਗਵੰਤ ਮਾਨ ਸਾਹਿਬ ਕੀ ਸਹੀ ਕਹਿ ਰਹੇ ਹੈਗੇ ਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਬੀਜੇਪੀ ਨੇ ਜੋ ਘਪਲਾ ਕੀਤਾ ਹੈਗਾ? ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਕਮੈਂਟਾਂ 'ਚ ਦੱਸੋ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਇਹ ਇੱਕ ਕਾਲਾ ਦਿਨ ਹੈਗਾ ਲੋਕਤੰਤਰ ਦਿਨ। ਤਾਂ ਇਹ ਡਰ ਹੈਗਾ ਕਿ ਅਗਰ ਬੀਜੇਪੀ ਜੋ ਹੈ 2024 ਦਾ ਪ੍ਰਧਾਨ ਮੰਤਰੀ ਦਾ ਇਲੈਕਸ਼ਨ ਜਿੱਤ ਜਾਵੇਗੀ ਤੇ ਉਸ ਤੋਂ ਬਾਅਦ ਤਾਂ ਇਲੈਕਸ਼ਨ ਹੀ ਨਹੀਂ ਕਰਾਵਾਂਗੇ। ਇਹ ਹਮੇਸ਼ਾ ਜੋ ਹੈ ਧੋਖਾ ਕਰਦੇ ਹੈਗੇ। ਇਸ ਵਾਰ ਵੀ ਇਹਨਾਂ ਨੇ ਜੋ ਹੈ ਧੋਖਾ ਕੀਤਾ ਹੈਗਾ ਤੇ ਧੋਖੇ ਦੇ ਨਾਲ ਆਪਣਾ ਮੇਅਰ ਸੀਟ ਤੇ ਬਿਠਾਇਆ ਹੈਗਾ ਚੰਡੀਗੜ੍ਹ ਦੇ ਵਿੱਚ। ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ, ਇਹ ਕਿਹਾ ਭਗਵੰਤ ਮਾਨ ਸਾਹਿਬ ਨੇ। ਤੁਹਾਨੂੰ ਦੱਸ ਦਈਏ ਜੀ, ਚੰਡੀਗੜ੍ਹ ਦੇ ਵਿੱਚ ਮੇਅਰ ਦਾ ਚੁਣਾਵ ਸੀਗਾ ਜੀ, ਅੱਜ ਉਸ ਦਾ ਰਿਜ਼ਲਟ ਆਇਆ ਤੇ ਜੋ ਹੈ ਬੀਜੇਪੀ ਨੇ ਜਿੱਤ ਲਈ ਹੈਗੀ ਜੀ। ਬੀਜੇਪੀ ਦਾ ਮੇਅਰ ਬਣੇਗਾ ਜੀ ਚੰਡੀਗੜ੍ਹ ਦੇ ਵਿੱਚ, ਸੀਟ ਤੇ ਬੈਠ ਗਿਆ ਹੈਗਾ ਮੇਅਰ। ਤੁਸੀਂ ਇਸ ਬਾਰੇ ਕੀ ਕਹੋਗੇ, ਜ਼ਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਕੀ ਲੱਗਦਾ ਸੀਗਾ, ਕਿਹੜੀ ਪਾਰਟੀ ਜਿੱਤਦੀ, ਬੀਜੇਪੀ ਜਾਂ ਕਾਂਗਰਸ ਔਰ ਆਪ ਦਾ ਅਲਾਇੰਸ? ਆਪਣੇ ਕਮੈਂਟ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭਗਵੰਤ ਮਾਨ ਸਾਹਿਬ ਨੇ ਵੱਡੇ ਇਲਜ਼ਾਮ ਲਗਾਏ ਬੀਜੇਪੀ ਦੇ, ਕਿਹਾ ਘਪਲਾ ਹੋਇਆ ਹੈ ਇਲੈਕਸ਼ਨ ਦੇ ਵਿੱਚ, ਸਾਡਾ ਮੇਅਰ ਹੋਣਾ ਚਾਹੀਦਾ ਸੀਗਾ, ਪਰ ਸਾਨੂੰ ਜੋ ਹੈ ਧੋਖੇ ਨਾਲ ਹਰਾਇਆ ਗਿਆ ਹੈਗਾ। ਬੀਜੇਪੀ ਦੇ ਵੱਡੇ ਇਲਜ਼ਾਮ ਲਗਾਏ ਹੈਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਇਲਜ਼ਾਮ ਜਿਹੜੇ ਹੈ ਸਹੀ ਹੈ ਜਾਂ ਤੁਹਾਨੂੰ ਕੀ ਲੱਗਦਾ ਹੈ ਕਿ ਕੁਝ ਗੜਬੜ ਹੋਈ ਹੈਗੀ ਹੈ? ਇਹ ਜ਼ਰੂਰ ਦੱਸਿਓ। ਤੁਹਾਨੂੰ ਦੱਸ ਦਈਏ ਜੀ, ਜਾਂਦੇ ਜਾਂਦੇ ਬੀਜੇਪੀ ਨੇ ਜਿੱਤ ਲਿਆ ਚੁਣਾਵ ਮੇਅਰ ਦਾ ਚੰਡੀਗੜ੍ਹ ਦੇ ਵਿੱਚ। ਵੱਡੀ ਖਬਰ। ਅੱਜ ਭਗਵੰਤ ਮਾਨ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਤੁਹਾਨੂੰ ਦੱਸ ਦਈਏ, ਅੱਜ ਜੋ ਹੈ ਚੰਡੀਗੜ੍ਹ ਦੇ ਮੇਅਰ ਇਲੈਕਸ਼ਨ ਦਾ ਰਿਜ਼ਲਟ ਆਇਆ ਸੀਗਾ, ਜਿਸ ਦੇ ਵਿੱਚ ਬੀਜੇਪੀ ਜਿੱਤ ਗਈ ਹੈਗੀ ਜੀ ਤੇ ਬੀਜੇਪੀ ਦਾ ਮੇਅਰ ਬਣ ਗਿਆ ਹੈਗਾ ਚੰਡੀਗੜ੍ਹ ਦੇ ਵਿੱਚ। ਤੁਹਾਨੂੰ ਇਹ ਵੀ ਦੱਸ ਦਈਏ ਕਿ ਆਪ ਪਾਰਟੀ ਜਿਹੜੀ ਹੈਗੀ, ਉਸਨੇ ਕਾਂਗਰਸ ਦੇ ਨਾਲ ਹੱਥ ਮਿਲਾਇਆ ਸੀਗਾ ਤੇ ਮਿਲ ਕੇ ਕੈਂਡੀਡੇਟ ਖੜਾ ਕੀਤਾ ਸੀਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਰਨ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਬੀਜੇਪੀ ਤੇ ਵੱਡੇ ਇਲਜ਼ਾਮ ਲਗਾਏ।